ਕੁਸੀ ਗਲਤੀ ਨਹੀਂ ਸਰ ਤੁਸੀਂ ਪਹੁੰਚੇ ਹੋ ਮੌਕੇ ਤੇ ਹਾਲਾਤ ਦੇਖੇ ਕੀ ਹਾਲਾਤ ਨੇ ਪਾਣੀ ਕਿੰਨਾ ਵੱਧ ਚੁੱਕਾ ਕਿੰਨਾ ਘਟ ਚੁੱਕਾ ਦੇਖੋ ਜੀ ਮੈਂ ਬਾਉਪੁਰ ਲੱਗੇ ਆਇਆ ਸੀਗਾ कि ਜੁਵਿਤ ਨੂੰ ਪਤਾ ਹੈ ਪਿਛਲੇ 1-2 ਦਿਨਾਂ ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਹੈ ਔਰ ਸਾਡੇ ਜੋ 15 ਤੋਂ 16 ਪਿੰਡ ਇਹ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ ਸਾਡੀ ਪੂਰਾ ਪ੍ਰਸ਼ਾਸਨ ਨੇ ਲੈਡ ਵੀ ਹੈ ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਆ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਭਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹैया करवाई ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ-ਜਿੱਥੇ ਵਾਟਰ ਲੈਵਲ ਥੋੜਾ ਜ਼ਿਆਦਾ ਵਧ ਗਿਆ ਉਹਨਾਂ ਉਹਨਾਂ ਵਾਸਤੇ ਅਸੀਂ ਰੀਲੀਫ ਸੈਂਟਰ ਵੀ ਬਣਾਏ ਹਨ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ ਔਰ ਮੈਂ ਹੀ ਤੁਹਾਨੂੰ ਅश्वਸ਼ਨ ਦਵਾਉਂਦਾ ਕਿ ਸਾਡੀ ਪੂਰਤੌਰਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ ਉਹ ਦੇ ਪ੍ਰਸ਼ਾਸਨ ਵੱਲੋਂ ਹੋਈਏ ਲਗਾਤਾਰ ਮੈਂ ਨਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ ਬਾਕੀ ਸਾਰੇ ਲੋਕਾਂ ਨੂੰ ਮਿਲ ਕੇ ਆਇਆ ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ-ਸਮੇਂ ਤੇ ਪਾਣੀ ਛੱਡਿਆ ਵੀ ਜਾ ਰਿਹਾ ਛੱਡਿਆ ਵੀ ਜਾ ਰਿਹਾ ਪਿੱਛੋਂ ਥੋੜਾ ਜਿਹਾ ਲੈਵਲ ਵਧਿਆ ਸੀਗਾ ਹਾਲ ਦੀ ਘੜੀ ਦੇ ਵਿੱਚ 1 ਲੱਖ 5000 ਦਾ ਲੈਵਲ ਹੈ ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮੇਨਟੇਨ ਨੂੰ ਮੇਨਟੇਨ ਰੱਖੀਏ ਮੇਨਟੇਨ ਉੱਤਾਂ ਤੋਂ ਇਹ ਪਾਣੀ ਆਉਂਦਾ ਪਿੱਛੋਂ ਪਾਣੀ ਆਉਂਦਾ ਤਾਂ ਫੇਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਵੀ ਇਸ ਤਰੀਕੇ ਨਾਲ ਪਾਣੀ ਦੇ ਭਾਵ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ ਹੋ ਸਕੇ ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਰੇ ਹੋਏ ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜੇ ਨੇ ਔਰ ਮੈਂ ਇਹ ਭਰੋਸਾ ਦਿਵਾਉਂਦਾ ਕਿ ਜੋ ਜਿੰਨ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ ਉਹ ਅਸੀਂ ਚੱਕਰੇ ਨੇ ਸਾੜ ਪ੍ਰਭਾਵਿਤ ਦੇ ਚ ਮਿਲੇਗਾ ਕਿਸਾਨ ਨੂੰ ਕੋਈ ਜੀ ਮੈਂ ਮੈਂ ਉਹੀ ਬੇਨਤੀ ਕਰਨ ਲੱਗਿਆ ਹੁਣੇ ਹੁਣੇ ਤਾਂ 24 ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ ਡਾਊਨਸਟ੍ਰੀਮ ਅਪਸਟ੍ਰੀਮ ਲੈਵਲ ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ ਹੈ ਕਿੰਨਾ ਕਿਉਂਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ 1 ਲੱਖ 5000 ਚੱਲ ਰਿਹਾ ਜੀ 1 ਲੱਖ 5000 ਚੱਲ ਰਿਹਾ ਪਿਛਲੇ ਕੁਝ ਸਮੇਂ ਤੋਂ ਤਕਰੀਬਨ ਪਿਛਲੇ 12 ਘੰਟੇ ਤੋਂ 1 ਲੱਖ 5000 ਹੀ ਮੇਨਟੇਨ ਹੈ ਵਧਿਆ ਨਹੀਂ ਹੈ ਉਹੀ ਮੇਨਟੇਨ ਕੀਤਾ ਹੋਇਆ ਜੀ ਸ਼ੁਕਰੀਆ ਸ਼ੁਕਰੀਆ